ਮੋਦੀ ਜੀ ਨੇ ਨਾ ਜੀ, ਇਸ ਵਾਰ ਜਿਹੜਾ ਮੈਨੀਫੈਸਟੋ ਆਇਆ ਨਾ ਜੀ, ਉਹਦੇ 'ਚ ਬਾਰਡਰ ਏਰੀਏ ਦੀ ਡਿਵੈਲਪਮੈਂਟ ਵਾਸਤੇ ਅਲੱਗ ਫੰਡ ਰੱਖਣ ਦਾ ਪ੍ਰੋਗਰਾਮ ਕੀਤਾ। ਉਹਨਾਂ ਨੇ ਕਿਹਾ ਵੀ ਬਾਰਡਰ ਏਰੀਏ ਦੀ ਹਰ ਹਾਲ 'ਚ ਡਿਵੈਲਪਮੈਂਟ ਇਸ ਵਾਰੀ ਹੋਏਗੀ। ਮੈਂ ਨਾ ਜੀ ਲਾਗੇ ਨਾਲ ਪਿੰਡ ਦੇ ਪਿੰਡ ਕੋਲੀਏ ਜਾਇਆ, ਉੱਥੇ ਜਿਹੜਾ ਮੰਤਰੀ ਕਟਾਰੂ ਚੱਕਿਆ, ਉਹਨੇ ਇੱਕ ਕਰੋੜ ਰੁਪਏ ਦਾ ਪੈਲਸ, ਮੈਰਿਜ ਪੈਲਸ, ਪਰ ਉੱਥੇ ਪੰਜ ਲੱਖ ਵੀ ਨਹੀਂ ਲੱਗਦਾ ਜੋ ਹਾਲਾਤ, ਔਰ ਇੱਕ ਸਾਈਡ ਵੀ ਡਿੱਗ ਪਈ ਹੈਗਾ। ਆਪਾਂ ਉਹਦੀ ਇਨਕੁਆਇਰੀ ਵੀ ਕਰਾਣੀ ਔਰ ਮੰਤਰੀ ਨੂੰ ਇਹ ਕਹਿਣਾ ਵੀ ਥੋੜਾ ਜਿਹਾ ਧਿਆਨ ਰੱਖੋ, ਠੀਕ ਹੈ ਜੀ? ਜਿਹੜਾ ਕੋਈ ਘਟੀਆ ਮਟੀਰੀਅਲ ਲਾਉਣ ਵਾਲੇ ਲੋਕ ਨੇ, ਉਹਨਾਂ ਦੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਤਾਂ ਮੈਂ ਧਰਨੇ ਤੇ ਬੈਠਾ ਕੇ ਗਿਆ।
ਉਹ ਲਗਾਤਾਰ ਸਟੇਜਾਂ ਤੋਂ ਕਹਿੰਦੇ ਆ ਕਿ ਮੈਂ ਦਿਨ ਵਾਲੇ ਜਿਹੜੇ ਅ, ਟਰ- ਟਰਾਲੇ ਚੱਲਦੇ ਸੀਗੇ, ਉਹ ਰੋਕ ਦਿੱਤੇ ਹੈਗੇ ਆ, ਅਸੀਂ ਕਰਪਸ਼ਨ ਖਤਮ ਕੀਤੀ ਹੈਗੀ ਆ। ਕੀ ਕਹਿਣਾ ਤੁਹਾਡਾ?
ਕਰਪਸ਼ਨ ਨਹੀਂ ਖਤਮ ਕੀਤੀ, ਕਰਪਸ਼ਨ ਵਧਾਈ ਹੈ। ਦਸ ਦਸ ਹਜ਼ਾਰ ਰੁਪਏ ਤਹਿਸੀਲਦਾਰ ਲੈ ਕੇ ਤੇ ਪਠਾਨਕੋਟ, ਤੁਹਾਨੂੰ ਵੀ ਪਤਾ ਹੈ, ਲੈ ਕੇ ਨਹੀਂ ਲੈ ਕੇ? ਉਹ ਕਿਹਨੂੰ ਪੈਸੇ ਜਾਏਗਾ? ਮੰਤਰੀ ਨੂੰ ਜਾਏਗਾ ਤੇ ਕਿਹਨੂੰ ਕਿਹਨੂੰ ਜਾਏਗਾ ਪੈਸੇ? ਠੀਕ ਹੈ ਨੀ? ਜੇ ਮੰਤਰੀ ਨੂੰ ਨਹੀਂ ਜਾਏਗਾ ਤਾਂ ਮੰਤਰੀ ਦੇ ਆਪਣੇ ਭਾਸ਼ਣ ਨਾਲ ਬੋਲੇ, ਬੰਦ ਕਰਾਏ ਕਰਪਸ਼ਨ। ਠੀਕ ਹੈ।
ਹੋਰ ਬਾਰਡਰ ਇਲਾਕੇ ਦੇ ਕੋਈ ਪਲਾਨ ਕੁਝ ਇਨ ਫਿਊਚਰ?
ਬਾਰਡਰ ਦੀ ਡਿਵੈਲਪਮੈਂਟ ਕਰਾਂਗੇ ਪੂਰੇ ਜ਼ੋਰ ਸ਼ੋਰ ਨਾਲ।